Punjab ਦੇ ਵਿੱਚ ਹੋਈਆਂ ਪੰਚਾਇਤੀ ਚੋਣਾਂ ਦੇ ਵਿੱਚ ਧੱਕੇਸ਼ਾਹੀਆਂ ਦਾ ਦਰਦ ਉਮੀਦਵਾਰਾਂ ਦੇ ਵਿੱਚ ਅਜੇ ਤੱਕ ਵੀ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਪਿੰਡ ਬਾਮ ਦੇ ਵਿੱਚ, ਜਿੱਥੇ ਪਿੰਡ ਵਾਸੀਆਂ ਦੇ ਨਾਲ ਮੌਜੂਦ ਉਮੀਦਵਾਰ ਗੁਰਮੀਤ ਸਿੰਘ ਨੇ ਦੱਸਿਆ ਕਿ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਤੋਂ ਲੈ ਵੋਟਾਂ ਦੀ ਗਿਣਤੀ ਤੱਕ ਉਸ ਨੂੰ ਲਗਾਤਾਰ ਪਰੇਸ਼ਾਨ ਕੀਤਾ ਗਿਆ, ਕਦੇ ਚੁੱਲ੍ਹਾ ਟੈਕਸ ਤੇ ਕਦੇ ਬਕਾਇਆ ਰਾਸ਼ੀ ਨੂੰ ਲੈ। ਪਰ ਜਦ ਸਾਰੀਆਂ ਸ਼ਰਤਾਂ ਪੂਰੀਆਂ ਹੋਣ ਤੋਂ ਬਾਅਦ ਉਸ ਨੂੰ ਚੋਣ ਚਿੰਨ੍ਹ ਅਲੋਟ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਵਿਰੋਧੀ ਉਮੀਦਵਾਰ ਦੇ ਕਰੀਬੀ ਪੁਲਿਸ ਕਰਮੀਆਂ ਨੇ ਉਸ ਦੇ ਵਿਰੁੱਧ ਚੋਣ ਪ੍ਰਚਾਰ ਕੀਤਾ। ਇਸ ਤੋਂ ਬਾਅਦ ਜਦ ਉਸ ਨੇ ਪਿੰਡ ਦੇ ਵਿੱਚੋਂ ਭਾਰੀ ਮੱਤ ਹਾਸਲ ਕਰ ਲਿਆ, ਤਾਂ ਪੁਲਿਸ ਕਰਮੀਆਂ ਨੇ ਉਸ ਨੂੰ ਪਿੰਡ ਵਾਲਿਆਂ ਦੇ ਸਾਹਮਣੇ ਹੀ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਅਤੇ ਵਿਰੋਧੀ ਉਮੀਦਵਾਰ ਨੂੰ ਜੇਤੂ ਐਲਾਨ ਕਰ ਦਿੱਤਾ।
ਫਸਾਦ ਸੀ ਮਾਮਲਾ।
ਮੈਂ ਸਰਪੰਚੀ ਦੇ ਇਲੈਕਸ਼ਨ 'ਚ ਉਮੀਦਵਾਰ ਸੀਗਾ। ਜਦੋਂ ਤੋਂ ਮੇਰਾ ਇਲੈਕਸ਼ਨ ਜਿਹੜਾ ਚੱਲ ਚਾਲੂ ਹੋਇਆ, ਇਹਨਾਂ ਨੇ ਮੈਨੂੰ ਬਹੁਤ ਖੱਜਲ ਖੁਆਰ, ਮੇਰੇ ਕਾਗਜ਼ਾਂ 'ਤੇ ਚੁੱਲ੍ਹਾ ਟੈਕਸ ਵਗੈਰਾ ਸਰਟੀਫਿਕੇਟ ਲੈਣ ਵਾਸਤੇ ਇੱਕ ਤਾਂ ਇੰਸਪੈਕਟਰ ਗੁਰਬਖਸ਼ੀਸ਼ ਸਿੰਘ ਸੀਗਾ ਅਤੇ ਉਹਦਾ ਇੱਕ ਚਾਚੇ ਦਾ ਲੜਕਾ ਜਿਹੜਾ ਸਰਪੰਚ ਖੜ੍ਹਾ ਹੈ ਤਰਲੋਚਨ ਸਿੰਘ, ਇੱਕ ਸਾਡੇ ਜਿਹੜੇ ਆਪਣੇ ਮੰਤਰੀ ਹੈ ਗੁਰਪ੍ਰੀਤ ਸਿੰਘ ਜੀ।
ਕਿਹਨਾਂ ਨੇ ਕੀਤਾ ਜੀ?
ਇਸ ਸੰਬੰਧ 'ਚ ਸ਼ਿਕਾਇਤ ਅਸੀਂ ਪਹਿਲਾਂ ਤਾਂ ਜਦੋਂ ਕਾਗਜ਼ਾਂ ਵਿੱਚ ਤਾਂ ਬੀ ਡੀ ਓ ਸਾਹਿਬ ਨੂੰ ਵੀ ਕੀਤੀ ਸੀ ਅਤੇ ਡੀ ਸੀ ਸਾਹਿਬ ਨੂੰ ਵੀ ਕੀਤੀ ਸੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਬਾਰੇ ਜੀ ਜਦੋਂ ਅਸੀਂ ਮਤਲਬ ਗਿਣਤੀ ਵਾਸਤੇ ਵੜਨ ਵਾਸਤੇ ਸਾਨੂੰ ਅੰਦਰ ਕੀਤਾ ਤਾਂ ਜਿੰਨੇ ਸਾਡੇ ਮੈਂਬਰ ਮੇਰੇ ਪਾਰਟੀ ਦੇ ਸੀਗੇ, ਉਹਨਾਂ ਸਾਰਿਆਂ ਨੂੰ ਪਹਿਲਾਂ ਤਾਂ ਉਹਨਾਂ ਦੀ ਤਲਾਸ਼ੀ ਲਈ, ਉਹਨਾਂ ਦੀਆਂ ਸਾਰਿਆਂ ਦੀਆਂ ਮੋਬਾਈਲਾਂ ਫੜ ਲਈਆਂ ਅੰਦਰ ਜਾਣ ਤੋਂ ਪਹਿਲਾਂ। ਅੰਦਰ ਜਦੋਂ ਅਸੀਂ ਗਏ ਤਾਂ ਅਸੀਂ ਸਾਡੇ ਤੋਂ ਦਸ ਫੁੱਟ ਦੀ ਮੇਜ਼ ਦੀ ਦੂਰੀ 'ਤੇ ਉਹਨਾਂ ਨੇ ਸਾਨੂੰ ਬਿਠਾਤਾ। ਤਾਂ ਇਹਨਾਂ ਨੇ ਮੈਨੂੰ, ਮੈਂ ਇਤਰਾਜ਼ ਕਰਨ ਲੱਗਿਆ ਵੀ ਸਾਨੂੰ ਵੋਟਾਂ ਦੀ ਤਸੱਲੀ ਕਰਾਓ, ਤਾਂ ਪੈਰੀ ਰੈਂਕ ਵੈਂਕਲ ਜਿਹੜੇ ਸੀਗੇ ਇੰਸਪੈਕਟਰ ਸਾਡੇ ਮਲੋਟ ਲੱਗੇ ਆ, ਉਹਨਾਂ ਨੇ ਮੈਨੂੰ ਫੜ ਕੇ ਅਤੇ ਚਾਰ ਪੰਜ ਬੰਦੇ ਹੋਰ ਸੀਗੇ ਪੁਲਿਸ ਵਾਲੇ, ਉਹਨਾਂ ਨੇ ਮੈਨੂੰ ਨਾਲ ਦੇ ਕਮਰੇ ਦੇ ਵਿੱਚ ਬੰਦ ਕਰਤਾ। ਉਸ ਕਮਰੇ ਦੇ ਵਿੱਚ ਜਦੋਂ ਮੈਂ ਬੈਠਾ ਸੀਗਾ, ਇੱਕ ਤੇਰ੍ਹਾਂ ਚੌਦਾਂ ਸਾਲਾਂ ਦੀ ਲੜਕੀ ਮੇਰੇ ਪਾਸ ਆਈ। ਕੇਰਾਂ ਤਾਂ ਮੈਂ ਘਬਰਾ ਗਿਆ। ਉਸ ਲੜਕੀ ਨੂੰ ਮੈਂ ਪੁੱਛਿਆ ਵੀ ਤੂੰ ਕਿੱਥੋਂ ਆਈ ਆ? ਉਹ ਆਂਹਦੀ ਵੀ ਮੈਨੂੰ ਅੰਕਲ ਪੈਰੀ ਰਿੰਕਲ ਲੈ ਕੇ ਆਏ ਆ। ਅਤੇ ਉਹਨੇ ਮਤਲਬ ਜਦੋਂ ਟੈਲੀਫੋਨ ਦੀ ਉਹਦੀ ਬੈਲ ਜੀ ਵੱਜੀ, ਉਸ ਨੂੰ ਪਹਿਲਾਂ ਨਹੀਂ ਪਤਾ ਸੀ ਵੀ ਇਹ ਆਦਮੀ ਕੌਣ ਬੈਠਾ ਇੱਥੇ। ਜਦੋਂ ਟੈਲੀਫੋਨ ਦੀ ਰਿੰਗ ਵੱਜੀ ਅਤੇ ਉਹਨੇ ਟੈਲੀਫੋਨ ਜਾਂ ਸੁਣਿਆ ਅਤੇ ਉਹ ਨਾਲ ਦੀ ਨਾਲ ਹੀ ਕਰਤੀ ਲੁੱਟ ਲਿਆ, ਲੁੱਟ ਲਿਆ। ਫਿਰ ਸਾਡੇ ਜਿਹੜੇ ਇੰਸਪੈਕਟਰ ਮਲੋਟ ਵਾਲੇ ਉਹ ਵੀ ਆ ਗਏ, ਨਾਲ ਇੱਕ ਚੰਚਲ ਸੀਗੇ ਸਾਡੇ ਸਬ ਇੰਸਪੈਕਟਰ, ਉਹ ਵੀ ਆ ਗਏ। ਉਹਨਾਂ ਨੇ ਆ ਕੇ ਇੱਕ ਦਰਖਾਸਤ ਦੇ ਉੱਤੇ ਪਹਿਲਾਂ ਹੀ ਲਿਖਿਆ ਸੀ ਸਾਰਾ ਕੁਛ, ਉਹਦੇ ਉੱਤੇ ਆ ਕੇ ਉਹਦਾ ਸਾਈਨ ਕਰਾਏ ਆ। ਉਸ ਨੂੰ ਉਹ ਮੌਕੇ 'ਤੇ ਗੁੱਡੋ ਗੁੱਡੋ ਬੋਲਦੇ ਸੀਗੇ ਲੜਕੀ ਨੂੰ, ਤਾਂ ਮੈਂ ਇਹਨਾਂ ਨੂੰ ਘਬਰਾ ਗਿਆ। ਫਿਰ ਉਹਨਾਂ ਨੇ ਮੇਰੇ ਤੋਂ ਇੱਕ ਰਾਜੀਨਾਮੇ 'ਤੇ ਸਾਈਨ ਕਰਾਏ ਵੀ ਤੂੰ ਤਿੰਨ ਤਰੀਕ ਤੱਕ ਕਿਸੇ ਕੋਲੇ ਕੋਈ ਗੱਲ ਨਹੀਂ ਕਰਨੀ, ਜੇ ਤੂੰ ਕਿਸੇ ਕੋਲੇ ਗੱਲ ਕਰੇਂਗਾ ਤਾਂ ਤੇਰੇ ਖਿਲਾਫ ਇਹ ਪਰਚਾ ਦਰਜ ਕੀਤਾ ਜਾਊਗਾ। ਜਿਹੜਾ ਗੁਰਬਖਸ਼ੀਸ਼ ਸਿੰਘ ਆਪਣੇ ਇੰਸਪੈਕਟਰ ਸਾਹਿਬ ਸੀਗੇ ਜੀ ਇੱਥੇ ਆਏ ਵੇ, ਉਹਨਾਂ ਨੇ ਵੀ ਪੰਦਰਾਂ ਤਰੀਕ ਤੋਂ ਹੀ ਡੇਰੇ ਇੱਥੇ ਲਾਏ ਸੀਗੇ। ਆਪਦੀ ਵਰਦੀ ਦੇ ਵਿੱਚ ਲੋਕਾਂ 'ਤੇ ਬਹੁਤ ਜ਼ਿਆਦਾ ਪ੍ਰੈਸ਼ਰ ਬਣਾ ਚੁੱਕੇ ਸੀਗੇ ਉਹ। ਜਦੋਂ ਵੀ ਇੱਕ ਉਹਨਾਂ ਦੇ ਜਿਹੜਾ ਆਪਣੇ gurpreet kangar ਜੀ ਹੈ, ਉਹਨਾਂ ਦੀ ਸਿਸਟਰ ਆ ਜਿਹੜੀ, ਉਹ ਸਾਡੇ ਬਾਂਭਾਂ ਵਿਆਹੀ ਸੀਗੀ ਗੁਰਬਖਸ਼ੀਸ਼ ਸਿੰਘ ਦੇ ਘਰੇ।
ਤਾਂ ਉਹਦੇ ਚਾਚੇ ਦਾ ਪੁੱਤ ਖੜ੍ਹਾ ਹੋਇਆ ਸੀਗਾ। ਉਹਨਾਂ ਨੇ ਵੀ ਸਾਡੇ 'ਤੇ ਮਤਲਬ ਇੰਨਾ ਵੀ ਪਿੰਡ 'ਚ ਤੜਕੇ ਤੋਂ ਸਕੂਲ ਦੇ ਵਿੱਚ ਵੀ ਜਦੋਂ ਵੋਟਾਂ ਸਟਾਰਟ ਹੋਈਆਂ, ਤੜਕੇ ਤੋਂ ਲੋਕਾਂ ਨੂੰ ਲਾਈਨਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਜਾ ਕੇ ਲੋਕਾਂ ਨੂੰ ਵੋਟਾਂ ਬਾਰੇ ਆਖਿਆ ਵੀ ਤੁਸੀਂ ਵੋਟ ਆ ਜਿਹੜੀ ਕੈਂਚੀ ਦੇ ਨਿਸ਼ਾਨ 'ਤੇ ਲਵਾਓ ਅਤੇ ਤੁਹਾਡੀ ਜਿਹੜਾ ਕੰਮ ਆ ਅਸੀਂ ਕਰਾਂਗੇ, ਤੁਸੀਂ ਸਾਡੇ ਕੋਲ ਆਓ। ਉਹਨੇ ਪਿੰਡ ਦੇ ਵਿੱਚ ਜਿਹੜਾ ਪੰਦਰਾਂ ਤਰੀਕ ਤੱਕ ਲੈ ਕੇ ਅਤੇ ਤੀਹ ਤਰੀਕ ਤੱਕ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਮੇਰੀ ਵਰਖਲਾਫੀ ਕੀਤੀ ਹੈ ਅਤੇ ਮੈਨੂੰ ਡਰਾਇਆ ਧਮਕਾਇਆ। ਮੈਨੂੰ ਟੈਲੀਫੋਨ 'ਤੇ ਵੀ ਉਹਨਾਂ ਨੇ ਕਦੀ ਆਖਿਆ, ਕਈ ਵਾਰੀ ਮੈਨੂੰ ਜ਼ੁਬਾਨੀ ਕਲਾਮੀ ਵੀ ਆਖਿਆ, ਸਕੂਲ ਦੇ ਵਿੱਚ ਵੀ ਉੱਦਾਂ ਉਹਨਾਂ ਨੇ ਕਿਹਾ ਵੀ ਤੂੰ ਤਾਂ ਹਾਰ ਹੀ ਜਾਣਾ ਅਤੇ ਤੂੰ ਰਹਿਣ ਦੇ, ਤੂੰ ਆਪਦੇ ਲੈ ਜਾ ਸਪੋਰਟਰਾਂ ਨੂੰ ਘਰੇ।
ਸਰ, ਇਹਦੇ ਸੰਬੰਧੀ ਤੁਸੀਂ ਸ਼ਿਕਾਇਤ ਕਿਹਨੂੰ ਕਿਹਨੂੰ ਕਰ ਚੁੱਕੇ ਹੋ?
ਇਹਦੀ ਮੈਂ ਸ਼ਿਕਾਇਤ ਆਪਣੇ ਚੀਫ ਮੁੱਖ ਮੰਤਰੀ ਪੰਜਾਬ ਨੂੰ ਵੀ ਕਰ ਚੁੱਕਿਆ ਅਤੇ ਡੀ ਜੀ ਪੀ ਨੂੰ ਵੀ ਕਰ ਚੁੱਕੇ ਹਾਂ, ਚੋਣ ਕਮਿਸ਼ਨ ਸਾਹਿਬ ਨੂੰ ਵੀ ਕਰ ਚੁੱਕੇ ਹਾਂ ਅਤੇ ਆਪਣੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਵੀ ਕਰ ਚੁੱਕੇ ਹਾਂ।
gurpreet kangar ਸਾਹਿਬ ਆਏ ਸੀ ਜੀ, ਉਹਨਾਂ ਦੇ ਨਾਲ ਇੱਕ ਗੁਰਬਖਸ਼ੀਸ਼ ਸਿੰਘ ਸੀ, ਉਹਦੇ ਨਾਲ ਜੀ ਗਨਮੈਨ ਵੀ ਸੀਗੇ। ਬਸ ਆਹੀ ਆਪਦੀ ਦਹਿਸ਼ਤ ਫੈਲਾਈ ਉਹਨਾਂ ਨੇ, ਵੋਟਾਂ ਧੱਕੇ ਨਾਲ ਪਵਾਈਆਂ ਸਾਰੀਆਂ।
ਕਿਸੇ ਉਮੀਦਵਾਰ ਤੇ?
ਉਹ ਜੀ ਤਰਲੋਚਨ ਸਿੰਘ ਦੇ। ਸਾਡੇ ਜੀ ਉਹ ਇੱਕ ਸਰਕਾਰੀ ਅਧਿਕਾਰੀ ਐਸ ਐਚ ਓ ਸਾਹਿਬ ਲੋਕਾਂ ਨੂੰ ਡਰਾ ਧਮਕਾ ਕੇ ਅਤੇ ਤਰਲੋ ਤਰਲੋਚਨ ਸਿੰਘ ਨੂੰ ਵੋਟਾਂ ਪਵਾ ਰਹੇ ਸੀ ਜੀ। ਉਹਨਾਂ ਦੇ ਰਿਸ਼ਤੇਦਾਰ ਸੀ, ਉਹਦੇ ਚਾਚੇ ਦਾ ਲੜਕਾ ਸੀਗਾ।
ਮੁਕਤਸਰ ਤੋਂ ਏਐਸ ਸ਼ਾਨ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ TV N R I.